ਹਾਂਜੀ, ਕੀ ਹਾਲ ਚਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਠੀਕ ਨੇ ਬਈ ਸਾਰਿਆਂ ਦੇ? ਆ ਗਏ ਯਾਰ ਆਪਾਂ ਇੱਧਰਲੇ ਘਰੇ ਆ ਕੇ ਬਈ ਆਪਾਂ ਬਸ ਥੋੜਾ ਜਿਹਾ ਕੰਮ ਹੀ ਕਰਿਆ ਹਲੇ। ਆ ਦਾਣੇ ਭਿਉਂਤੇ ਆਪਾਂ ਇਹਨਾਂ ਨੂੰ ਕਬੂਤਰਾਂ ਨੂੰ। ਭਿੱਜੇ ਹੋਏ ਦਾਣੇ ਯਾਰ ਖਾ ਲੈਂਦੇ ਨੇ ਵਧੀਆ, ਦੂਜੇ ਤਾਂ ਖੰਡਿਆਉਂਦੇ ਨੇ ਬਾਹਲੇ, ਕਹਿਣ ਦਾ ਮਤਲਬ ਆ। ਤੇ ਹੁਣ ਆਪਾਂ ਇਹਨਾਂ ਦਾ ਜਾਨਵਰਾਂ ਦਾ ਤਾਂ ਦੇਖੀਏ ਸਿਸਟਮ ਵੀ ਕੀ ਸਿਸਟਮ ਹੈ। ਇੱਕ ਤਾਂ ਯਾਰ ਅੱਜ ਵੀ ਮੇਰੀ ਪੂਰੀ ਸਲਾਹ ਦੀ ਕਬੂਤਰ ਉਡਾਉਣ ਦੀ। ਦੇਖੋ ਮੌਸਮ ਕਿਵੇਂ ਹੋ ਰਿਹਾ, ਕਰੋ ਚੈੱਕ। ਆਪਣੇ ਨਾਲ ਦੇ ਮੁੰਡੇ ਨੇ ਹੈਪੀ ਨੇ ਦਾ ਕਬੂਤਰ ਉਡਾ ਰੱਖੇ ਨੇ ਖੈਰ ਹੁਣ ਤਾਂ, ਤੇ ਪਰ ਹੈ ਨਹੀਂ ਮੌਸਮ ਵਧੀਆ ਕਬੂਤਰ ਉਡਾਉਣ ਵਾਲਾ। ਤਾਂ ਕਰਕੇ ਆਪਾਂ ਤਾਂ ਨਹੀਂ ਕਬੂਤਰ ਆਪਣੇ ਕੱਢਦੇ ਬਈ। ਤੁਹਾਨੂੰ ਪਤਾ ਬਈ ਹੁਣ ਬੈਠਣੇ ਨਹੀਂ ਹੈਗੇ ਐਵੇਂ, ਫਿਰ ਬਾਅਦ ਚ ਉਹ ਚੀਜ਼ਾਂ 'ਚ ਕੀ ਫਾਇਦਾ, ਡਾਂਗੀਆਂ ਚੱਕੀ ਫਿਰਾਂਗੇ ਹਨਾ। ਤੇ ਆਪਣੇ ਜਾਨਵਰ ਬੈਠੇ ਨੇ ਜਮਾ ਸੈੱਟ। ਤੇ ਕਬੂਤਰੀ ਬਈ ਆਪਣੀ ਚਿਤਲੀ ਤਾਂ ਉੱਥੇ ਹੀ ਧਰੂਗੀ ਆਂਡਾ ਪਰਾਂ ਉੱਥੇ। ਚਲ ਉੱਥੇ ਕੋਈ ਨਾ ਮਿੱਟੀ 'ਚ ਲਾ ਦਾਂਗੇ ਬੱਤਖ ਜਿਹੜੀ। ਆ ਬੈਠੇ ਨੇ ਸਾਰੇ ਆਪਣੇ ਜਾਨਵਰ। ਓਕੇ ਦੀ ਰਿਪੋਰਟ ਆ। ਕਲੀ ਪਾਤੀ ਸੀ, ਕਲੀ ਨਾਲ ਸੈੱਟ ਹੋਇਆ ਕੰਮ ਬਈ ਕੰਮ। ਟਰੇ ਚੱਕਦੀ ਇਹਨਾਂ ਦੀ ਆਂਡਿਆਂ ਵਾਲੀ ਆਪਾਂ ਬੱਚੇ ਹੁਣ ਦਾਣੇ ਵਾਲੀ ਸੱਚ ਆਂਡਿਆਂ ਵਾਲੀ ਕਹੀ ਜਾਂਦਾ, ਦਾਣੇ ਵਾਲੀ ਟਰੇ ਇਹਨਾਂ ਦੀ ਚੱਕ ਦੀਏ। ਭਾਂਡਾ ਵੀ ਧੋਣਾ ਇਹਨਾਂ ਦਾ ਪਾਣੀ ਵਾਲਾ। ਪਾਣੀ ਬਈ ਮੈਂ ਟੂਟੀ ਆ ਰਹੀ ਸੀ ਛੱਡਤਾ, ਚੈੱਕ ਕਰੋ ਚੱਲਦਾ ਪਾਣੀ। ਥੋੜ੍ਹਾ ਜਿਹਾ ਬਲਰ ਜਿਹਾ ਕਰ ਜਾਂਦਾ, ਚੈੱਕ ਕਰੋ। ਜਾਨਵਰ ਉੜੇ ਫਿਰਦੇ ਨੇ ਆਸ ਇਹਨਾਂ ਮੁੰਡੇ ਦੇ ਨਾਲ ਵਾਲੇ ਦੇ ਵੀ ਉੜੇ ਫਿਰਦੇ ਨੇ। ਚਲੋ ਮੈਂ ਕਬੂਤਰ ਪਾਣੀ ਕੱਢਦਾ ਬਾਰੇ ਕਰਦਾ ਮੈਂ ਵੀਡੀਓ ਕੰਟੀਨਿਊ ਬਈ। ਦਾਣੇ ਦੂਣੇ ਪਾ ਲਾਂ ਇਹਨਾਂ ਨੂੰ। ਲਓ ਜੀ, ਕਬੂਤਰਾਂ ਨੂੰ ਬਈ ਦਾਣੇ ਪਾਈਏ ਹੁਣ ਆਪਾਂ। ਮੈਨੂੰ ਮੈਂ ਸੀ ਮਹਾ ਮੌਸਮ ਜਿਹਾ ਸੈੱਟ ਹੋ ਜੂ, ਪਰ ਮੌਸਮ ਨਹੀਂ ਸੈੱਟ ਹੁੰਦਾ ਬਾਈ। ਮੌਸਮ ਤਾਂ ਐਂ ਰਹੂ। ਐਤਵਾਰ ਵੀ ਆਉਣ ਵਾਲਾ ਹਫ਼ਤਾ ਹੋ ਗਿਆ ਖੁੱਡਾ ਸਾਫ਼ ਕਰਨ ਨੂੰ, ਖੁੱਡਾ ਸਾਫ਼ ਕਰਾਂਗੇ ਦੁਬਾਰੇ। ਚੱਕੋ ਭਾਈ ਉੱਪਰ ਹੁਣ ਆ ਜਾਂਦੇ ਲਾਲ ਸਿਰ ਵਾਲੀ ਜੋੜੀ ਜੀ ਥੱਲੇ ਆ ਗਈ। ਚਿਤਲੀ ਝਾਲੇ ਪੈ ਰਹੀ ਹੈ ਯਾਰ, ਪੂੰਛ ਖੰਭ ਜੇ ਕੱਢੀ ਜਾਂਦੀ ਆ, ਪਤਾ ਨਹੀਂ ਉਹੀ ਲੱਗਦਾ। ਪਾਣੀ ਵੀ ਭਰਦੀ ਹੈ ਬਈ ਇਹਨਾਂ ਨੂੰ। ਆਪਣੀ ਦੁਪਹਿਰ ਖਿੜੀ ਨੇ ਵੀ ਫੁੱਲ ਕੱਢ ਲਏ, ਕਰੋ ਚੈੱਕ।
ਪਾਣੀ ਪੂਣੀ ਦਾ ਕੰਮ ਨਿਬੇੜੀਏ। ਭੁੱਖੇ ਨਹੀਂ ਹੈਗੇ ਕਬੂਤਰ ਯਾਰ, ਆਈ ਜੇ ਤਾਂ ਆਉਂਦੇ ਤਾਂ ਹੈ ਨਹੀਂ। ਹੁਣ ਆਉਣਗੇ ਹੌਲੀ ਹੌਲੀ, ਸਾਰੇ ਆ ਜਾਣਗੇ। ਕੇਰਾਂ ਕੀ ਹੁੰਦਾ ਹੁੰਦਾ, ਜਦੋਂ ਇੱਕ ਜਿਹਾ ਆ ਜੇ ਫਿਰ ਤਾਂ ਸਾਰੇ ਆ ਜਾਣੇ ਵਾਰੀ ਵਾਰੀ। ਜਿਹੜੀ ਆ ਕਬੂਤਰੀ ਆਪਣੀ ਤਿਤਲੀ ਬੋਦੀ ਵਾਲੀ, ਉਹਨੂੰ ਵੀ ਭੁੱਖ ਕਰੀਏ, ਉਹਨੂੰ ਛਾਤਰੀ ਤੇ ਬੰਨਿਆ ਕਰਾਂਗੇ ਹੁਣ, ਇੱਕ ਦਿਨ ਤੇ ਡਾ ਕੇ ਡਾਇਆ ਕਰਾਂਗੇ। ਚੱਕੋ ਭਾਈ, ਪਾਣੀ ਇਹਨਾਂ ਨੂੰ ਪਾਤਾ, ਦਾਣੇ ਖਾਣ ਦੋ ਇਹਨਾਂ ਨੂੰ ਜਾਨਵਰਾਂ ਨੂੰ। ਕਰੋ ਸ਼ੌਂਕ ਆਪਣੇ ਸਾਰੇ ਜਾਨਵਰਾਂ ਦਾ ਬਾਈ। ਇੱਕੋ ਦਿਨਾਂ ਤੱਕ ਬੱਚੇ ਵੀ ਬਾਹਰੇ ਬਿਠਾਉਣ ਲੱਗ ਜਾਣਗੇ ਛਤਰੀ ਤੇ, ਹਜੇ ਥੋੜ੍ਹਾ ਜਿਹਾ ਕੱਚੇ ਨੇ, ਨਿਆਣੇ ਨੇ ਹਜੇ, ਮਾੜੀ ਜਿਹੀ ਡਾਰੀ ਡੂਰੀ ਨਹੀਂ ਮਾਰਦੇ, ਜੋ ਡਾਰੀ ਡੂਰੀ ਲੱਗ ਕੇ ਮਾਰਨ ਫਿਰ ਬਿਠਾਉਣ ਲੱਗ ਜਾਣਗੇ ਛਤਰੀ ਤੇ। ਤੇ ਆਥਣੇ ਦੇਖਦੇ ਹਾਂ, ਜੇ ਮੈਂ ਸੁਨੇਹਾ ਆ ਗਿਆ ਆਥਣੇ ਤਾਂ ਕਬੂਤਰੀ ਨੂੰ ਛਤਰੀ ਤੇ ਬੰਨਾਂਗੇ ਯਾਰ, ਇਹਨੂੰ ਹੁਣ ਗਜਾਵਾਂਗੇ, ਐਂ ਤਾਂ ਲੋਟ ਨਹੀਂ ਆਉਣਾ ਕੰਮ, ਭਿੱਜਣੀ ਨਹੀਂ ਹੈਗੀ ਭਰਾ ਇਹ। ਹੁਣ ਐਂ ਵੀ ਹੁਣ ਤਾਂ ਇਹ ਉੱਡ ਕੇ ਆਈ ਆ, ਪਤਾ ਜਿਹਾ ਲੱਗ ਗਿਆ ਇਹਨੂੰ ਆਲੇ ਦੁਆਲੇ ਦੇ ਟਾਈਮ ਦਾ ਘਰਾਂ ਦਾ, ਤਾਂ ਕਰਕੇ ਸੈੱਟ ਹੋ ਜੂਗੀ, ਨਹੀਂ ਨਹੀਂ ਇਹ ਸੈੱਟ ਹੁੰਦੀ ਛੇਤੀ। ਜੇ ਹੁਣ ਬੰਦ ਕਰ ਲਈ ਫਿਰ ਭੁੱਲ ਜੂਗੀ ਵੀ ਕਿੱਥੋਂ ਜੇ ਉੜੀ ਸੀ, ਕਿਵੇਂ ਜੇ ਕੀ ਗੱਲਬਾਤ ਸੀ। ਚੱਲ ਹੁਣ ਇਹ ਗਿੱਝ ਜੂਗੀ ਤੇ ਹੁਣ ਇਹਨੂੰ ਆਪਾਂ ਗਜਾਵਾਂਗੇ। ਕਬੂਤਰ ਆਪਣਾ ਫਿਰ ਗਜਾ ਐਂ ਹੁੰਦਾ ਯਾਰ ਵੀ ਕਬੂਤਰ ਖੁੱਡੇ ਖੁੱਡੇ ਚੋਂ ਨਿਕਲ ਜੇ ਆ ਜਾਂਦਾ, ਨਹੀਂ ਟੈਨਸ਼ਨ ਰਹਿੰਦੀ ਵੀ ਰਾਹ ਨਹੀਂ ਗਿੱਝਾ ਹੋਇਆ ਆਪਣੇ, ਗਾਹ ਨਹੀਂ ਗਿੱਝਾ ਹੋਇਆ ਨਾ, ਫਿਰ ਆਪਣੇ ਕੋਲ ਦੋ ਤਿੰਨ ਕਬੂਤਰ ਹੀ ਰਹਿ ਜਾਣਗੇ ਅਣਗਿੱਝੇ ਹੋਏ, ਬਾਕੀ ਸਾਰੇ ਗਿੱਝੇ ਰਹਿ ਜਾਣਗੇ, ਬਸ ਗਿੱਝੇ ਜਾਣਗੇ ਕਹਿਣ ਦਾ ਮਤਲਬ। ਤੇ ਆਹੀ ਸਿਸਟਮ ਆ ਬਾਈ। ਬਾਕੀ ਦੋ ਬੱਚੇ ਉਹ ਹੋ ਗਏ, ਤਿੰਨ ਬੱਚੇ ਪਹਿਲਾਂ ਨੇ ਆਪਣੇ ਲਵੇ, ਪੰਜ ਬੱਚੇ ਹੋ ਗਏ। ਤੇ ਉਹ ਬੱਚੇ ਤਾਂ ਹੈਪੀ ਦੇ ਨੇ ਯਾਰ ਦੋਨੇ, ਆਪਾਂ ਤੋਂ ਰੱਖਣਾ ਨਹੀਂ ਕੋਈ ਮੇਰੇ ਹਿਸਾਬ ਨਾਲ। ਜੇ ਚੱਲ ਇੱਕ ਦਿੱਤਾ ਉਹਨੇ ਤਾਂ ਰੱਖ ਲਾਂਗੇ, ਨਹੀਂ ਇਹ ਕਿਹਾ ਵੀ ਦੋਨੇ ਲੈ ਕੇ ਆਉਂਦੇ, ਚੱਲ ਦੋਨੇ ਵੀ ਦੇ ਦਾਂਗੇ ਉਹਨੂੰ, ਆਪਾਂ ਤੋਂ ਕੋਈ ਏਡਾ ਚੱਕਰ ਨਹੀਂ, ਤਾਂ ਕਰਕੇ। ਤੇ ਚਲੋ ਠੀਕ ਆ ਬਾਈ, ਫਿਰ ਮੈਂ ਸ਼ਾਮ ਨੂੰ ਆ ਕੇ ਕਰਦਾ ਵੀਡੀਓ ਕੰਟੀਨਿਊ। ਹੁਣ ਦਾਣੇ ਦੂਣੇ ਉਹਨਾਂ ਨੂੰ ਪਾ ਤੇ ਉਹਨਾਂ ਨੂੰ ਖਾ ਲੈਣ ਦੇਣ ਦੂਣੇ, ਫਿਰ ਆਪਾਂ ਚੱਲਦੇ ਹਾਂ ਉੱਧਰਲੇ ਘਰੇ। ਤਾਂ ਕਰਕੇ ਸਿਸਟਮ ਕਰਦੇ ਹਾਂ ਬਾਈ, ਸ਼ਾਮ ਨੂੰ ਆ ਕੇ ਵੀਡੀਓ ਆਪਾਂ ਕੰਟੀਨਿਊ। ਆਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਵੀ ਬੱਦਲਬਾਈ ਇੰਨੀ ਹੋ ਰਹੀ ਹੈ ਜਿੰਨੀ ਵੀ ਕਹਿ ਦਈਏ ਆਪਾਂ। ਚੈੱਕ ਕਰ ਸਕਦੇ, ਕਣੀਆਂ ਵੀ ਆ ਕੇ ਗਈਆਂ ਨੇ 10-15 ਮਿੰਟ ਪਹਿਲਾਂ। ਤੇ ਆਪਾਂ ਆ ਗਏ ਹੁਣ ਇੱਧਰਲੇ ਘਰੇ ਆਪਣੇ ਜਾਨਵਰਾਂ ਦਾ ਦਾਣਾ ਪਾਣੀ ਕਰਨ।
ਹਾਂ ਤਾਂ ਕਬੂਤਰ ਬਾਹਰੇ ਬੂਰੇ ਕੱਢੇ ਗਏ ਨੇ ਬਈ, ਤੇ ਹੁਣ ਬਾਹਰੇ ਵੀ ਕੀ ਕੱਢੀਏ ਯਾਰ, ਮੌਸਮ ਖਰਾਬ ਹੈ। ਜੇ ਤਾਂ ਮੌਸਮ ਵਧੀਆ ਹੋਵੇ ਤਾਂ ਆਪਾਂ ਬਾਹਰੇ ਵੀ ਕੱਢੀਏ ਕਬੂਤਰ ਆਪਣੇ। ਅੰਦਰ ਹੀ ਨੇ ਬਸ, ਅੰਦਰ ਹੀ ਬੈਠੇ ਨੇ ਆਪਣੇ ਜਾਨਵਰ। ਸਲਾਹ ਹੈਗੀ ਸੀ ਤੇ ਕਣੀਆਂ ਜਿਹੀਆਂ ਆ ਗਈਆਂ, ਮੈਂ ਫਿਰ ਐਂ ਤਾਂ ਗਵਾ ਲਈਏ ਹਨਾ। ਹੁਣ ਤਾਂ ਮੈਂ ਆ ਤਾਂ ਟਾਈਮ ਨਾਲ ਹੀ ਗਿਆ ਸੀ। ਕਰੋ ਚੈੱਕ, ਵਾ ਬੈਠੇ ਨੇ ਇੱਕ ਤਰ੍ਹਾਂ ਦਾ ਹੁਣ ਤਾਂ ਸੈੱਟ ਫਿੱਟ ਹੋਏ ਬੈਠੇ ਨੇ। ਓਕੇ ਦੀ ਰਿਪੋਰਟ ਆ। ਖੁੱਡਾ ਵੀ ਜਮਾ ਓਕੇ ਆ ਬਾਈ, ਸੈੱਲ ਸੁੱਲ ਤੋਂ ਬਚਤ ਆਪਣੇ ਖੁੱਡੇ ਦੀ, ਸੈੱਲ ਤੋਂ ਕੋਈ ਸੈੱਲ ਨਹੀਂ ਹੈਗੀ ਆਪਣੇ ਖੁੱਡੇ 'ਚ। ਤੇ ਦਾਣੇ ਦੂਣੇ ਇਹਨੂੰ ਰੱਖੀਏ, ਦਾਣੇ ਰੱਖੀਏ ਯਾਰ ਦਾਣੇ 'ਚ। ਚੱਕੋ ਬਾਈ, ਦਾਣੇ ਰੱਖਦੇ ਇਹਨਾਂ ਨੂੰ ਆਪਾਂ ਉਹਨਾਂ ਦੇ ਦਾਣਿਆਂ ਤੇ। ਕਾਲ ਖੀ ਆ ਗਈ। ਆ ਬੱਚਾ, ਇਹ ਬੱਚਾ ਯਾਰ ਲਿੱਸਾ ਥੋੜਾ ਜਿਹਾ, ਪਤਾ ਨਹੀਂ ਕਿਉਂ। ਯਾਰ ਚੱਲ ਭਰ ਜੂਗਾ ਜੇ ਨਿਆਣਾ ਵੀ ਆ, ਹੌਲੀ ਹੌਲੀ ਸਾਰੇ ਓਕੇ ਹੋ ਜੂ ਹੌਲੀ ਹੌਲੀ ਰਿਪੋਰਟ। ਬੱਚੇ ਜੇ ਵੀ ਆਉਣ ਲੱਗ ਜਾਣਗੇ ਆਪਣੇ, ਉਹ ਬੈਠੇ ਨੇ ਜਿਹੜੇ ਹੁਣ ਇੱਕ ਦਿਨ ਚ ਆਰਾਮ ਨੂੰ ਆਉਣ ਲੱਗ ਜਾਣਗੇ। ਹਜੇ ਤਾਂ ਨਿਆਣੇ ਨੇ ਥੋੜ੍ਹੇ ਡਰਦੇ ਨੇ, ਕਬੂਤਰ ਕੁੱਟਦੇ ਵੀ ਨੇ ਯਾਰ, ਤਾਂ ਕਰਕੇ ਵੀ ਨਹੀਂ ਆਉਂਦੇ ਹੈਗੇ। ਬਾਕੀ ਆਉਣ ਲੱਗ ਜਾਣਗੇ ਆਉਣ ਵਾਲੇ ਟਾਈਮ ਦੇ ਵਿੱਚ। ਬਾਕੀ ਛਾਤਰੀ ਦਾ ਕੱਪੜਾ ਕੁੱਪੜਾ ਵੀ ਉਹ ਕਰਨਾ ਸੀ ਯਾਰ, ਇਹਨਾਂ ਨੂੰ ਪਾਣੀ ਵੀ ਪਾ ਦਾਂ ਮੈਂ ਜਿਹੜਾ ਥੋੜ੍ਹਾ ਜਿਹਾ ਰਹਿੰਦਾ ਆਪਣੇ ਲਵੇ। ਪਾਣੀ ਓਕੇ ਕਰ ਦਈਏ ਇਹਨਾਂ ਦਾ। ਚੱਕੋ ਜੀ, ਪਾਣੀ ਵੀ ਇਹਨਾਂ ਦਾ ਓਕੇ ਕਰਤਾ ਬਈ। ਹੁਣ ਬੱਚਿਆਂ ਬੁੱਚਿਆਂ ਵਾਲਾ ਕੰਮ ਜਮਾ ਓਕੇ ਹੈ ਜਾਨਵਰਾਂ ਦਾ। ਕੁੱਤਾ ਗਿਆ ਚਿੱਟੀਆਂ ਦਾ ਬੱਚਿਆਂ ਨੂੰ ਚੋਗਾ ਦੇਣ, ਬੱਚਿਆਂ ਦੀ ਬੈਠਾ ਸੀ ਉਹ, ਨਿੱਘ ਜਿਹੀ ਦਿੰਦਾ ਹੁੰਦਾ ਕਬੂਤਰ ਬੱਚਿਆਂ ਨੂੰ। ਕਹੋ ਫਿਰਦੇ ਨੇ ਕਬੂਤਰ ਬਈ, ਚੈੱਕ ਕਰੋ ਤਿੰਨ। ਉਹ ਆਪਣੇ ਉੱਧਰਲੇ ਘਰੇ, ਜਿਹੜਾ ਉੱਧਰਲਾ ਘਰ ਆਪਣਾ, ਉੱਧਰ ਗੁਆਂਢੀਆਂ ਨੇ ਰੱਖੇ ਹੋਣੇ ਜਮਾਂ ਨਾਲ। ਚਾਦਰੀ ਦਾ ਕੱਪੜਾ ਵੀ ਯਾਰ ਹਜੇ ਟਾਈਮ ਹੀ ਨਹੀਂ ਲੱਗਦਾ ਮੇਰੇ ਹਿਸਾਬ ਨਾਲ। ਪਹਿਲਾਂ ਮੇਰੀ ਅਸਲ ਦੀ ਨਵਾਂ ਲਾ ਦਾਂਗੇ, ਨਵਾਂ ਫਿਰ ਉਦੋਂ ਲਾਵਾਂਗੇ ਜਦੋਂ ਸਿਆਲ ਤੋਂ ਬਾਅਦ ਕਬੂਤਰ ਕਬਾਤਰ ਕੱਢਾਂਗੇ, ਉਦੋਂ ਨਵਾਂ ਲਾਵਾਂਗੇ। ਹੁਣ ਤਾਂ ਇਹਨੂੰ ਐਂ ਬੱਚਿਆਂ ਬੁੱਚਿਆਂ ਨੂੰ ਐਂ ਲਾ ਲਾਂਗੇ, ਇਹ ਐਂ ਜਿਹੇ ਲੱਗ ਜਾਣਗੇ। ਆਉਂਦੇ ਨੇ ਬੱਚੇ ਜੇ ਪੂਰੇ ਬਾਰੇ, ਹੁਣ ਤਾਂ ਸੈੱਟ ਆ ਕੰਮ ਜਮਾਂ।
ਕੱਲ੍ਹ ਨੂੰ ਸਲਾਹ ਹੈਗੀ ਹੈ ਜੇ ਮੌਸਮ ਜਿਹਾ ਠੀਕ ਰਹੇ ਯਾਰ। ਇੱਕ ਤਾਂ ਮੌਸਮ ਨਹੀਂ ਠੀਕ ਰਹਿੰਦਾ ਬਾਈ, ਫਿਰ ਐਂ ਨਾ 11 11 ਵਜੇ ਮੈਂ 10 10 ਵਜੇ ਮੈਂ ਜਾਣਾ ਹੁੰਦਾ, ਮੈਨੂੰ ਐਂ ਵੀ ਚੱਲ ਉਦੋਂ ਨੂੰ ਬਹਿ ਜਾਣ ਹੈ ਨਾ, ਇਹ ਬਹਿੰਦੇ ਨਹੀਂ ਫਿਰ ਉਦੋਂ ਨੂੰ ਯਾਰ, ਤਾਂ ਕਰਕੇ ਦਿੱਕਤ ਆਉਂਦੀ ਹੈ। ਹੋਰ ਕੋਈ ਚੱਕਰ ਨਹੀਂ ਇਹਨਾਂ ਦਾ ਆਪਾਂ ਨੂੰ ਜਾਨਵਰਾਂ ਦਾ ਆਪਣਿਆਂ ਦਾ, ਹੋਰ ਤਾਂ ਸਾਰੇ ਓਕੇ ਦੀ ਰਿਪੋਰਟ ਆ। ਤੇ ਬਸ ਆਹੀ ਸਿਸਟਮ ਆ ਬਈ। ਹੁਣ ਇਹਨਾਂ ਦਾ ਦਾਣਾ ਪਾਣੀ ਆਪਾਂ ਕਰਤਾ ਤੇ ਉਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ, ਪਾਣੀ ਪੂਣੀ ਉਹਨਾਂ ਨੂੰ ਭਰਤਾ ਆਪਾਂ। ਤੇ ਬਸ ਆਪਾਂ ਕਰਦੇ ਹਾਂ ਵੀਡੀਓ the and, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।